ਪਾਪੀ ਗੰਗੂ ਨੂੰ ਹਮੇਸ਼ਾ ਲਾਹਨਤਾਂ ਹੀ ਪੈਂਦੀਆਂ ਰਹਿਣਗੀਆਂ। ਬਾਬਾ ਮੋਤੀ ਰਾਮ ਮਹਿਰਾ ਜੀ ਦੀ ਦੁੱਧ ਪਿਲਾਉਣ ਦੀ ਸੇਵਾ ਨੂੰ ਅੱਜ ਵੀ ਸਿੱਖ ਸੰਗਤ ਚੇਤੇ ਰੱਖਦੀ ਹੈ। ਹਰ ਗੁਰੂ ਘਰ ਵਿੱਚ ਪੋਹ ਦੇ ਮਹੀਨੇ ਵਿੱਚ, ਇਹਨਾਂ ਦਿਨਾਂ ਵਿੱਚ ਦੁੱਧ ਛਕਾਉਣ ਦੀ, ਸਮੁੰਦਰ ਛਕਾਉਣ ਦੀ ਸੇਵਾ ਚੱਲਦੀ ਰਹਿੰਦੀ ਹੈ, ਜੋ ਸੰਗਤਾਂ ਆਪਣੇ ਤਨ ਮਨ ਧਨ ਨਾਲ ਨਿਭਾਉਂਦੀਆਂ ਹਨ ਕਿ ਕਿਸ ਤਰ੍ਹਾਂ ਦਸ਼ਮੇਸ਼ ਪਿਤਾ ਜੀ ਦੇ ਲਾਲਾਂ ਨੂੰ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਉਸ ਵੇਲੇ ਸਮੁੰਦਰ ਛਕਾਇਆ, ਜਿਸ ਵੇਲੇ ਉਹਨਾਂ ਦੇ ਉੱਪਰ ਦੁੱਖਾਂ ਦਾ ਕਹਿਰ ਟੁੱਟਿਆ ਹੋਇਆ ਸੀ। ਚਾਰੇ ਪਾਸੇ ਦੁਸ਼ਮਣ ਸਨ, ਕੋਈ ਵੀ ਆਪਣਾ ਨਜ਼ਰ ਨਹੀਂ ਆਉਂਦਾ ਸੀ। ਠੰਡ ਦਾ ਕਹਿਰ ਤੇ ਕਈ ਦਿਨਾਂ ਤੋਂ ਭੁੱਖੇ ਵੀ ਸਨ। ਚਾਰੇ ਪਾਸੇ ਦੁਸ਼ਮਣ ਸਨ ਅਤੇ ਸਾਜ਼ਿਸ਼ਾਂ ਸਨ, ਪਰ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਆਪਣਾ ਸਿੱਖ ਧਰਮ, ਆਪਣੇ ਪੂਰਨ ਗੁਰਸਿੱਖ ਹੋਣ ਦਾ ਪ੍ਰਮਾਣ ਦਿੱਤਾ, ਜਿਨ੍ਹਾਂ ਦੀ ਸੇਵਾ ਰਹਿੰਦੀ ਦੁਨੀਆ ਤੱਕ ਚੱਲਦੀ ਰਹੇਗੀ।